Kangra fort ਆਏ ਆ ਜੀ।
ਉਹ ਬੱਚੀ ਦਾ
ਬ- ਟਿਕਟਾਂ ਇੱਥੋਂ ਬਾਹਰੋਂ ਲੈਣੀਆਂ, ਆਨਲਾਈਨ ਟਿਕਟ ਬੁੱਕ ਆ, ਲਾਈਨਾਂ 'ਚ ਲੱਗਣ ਦੀ ਲੋੜ ਨਹੀਂ।
ਉਹ ਦੇਖੋ ਥੱਲੇ ਬਣੇ ਉਹਦਾ ਹੈ।
ਅੰਦਰ ਦਾ ਨਜ਼ਾਰਾ ਬਹੁਤ ਸ਼ਾਨਦਾਰ ਹੈ, ਬਹੁਤ ਵਧੀਆ। ਇਹ ਬਹੁਤ ਪੁਰਾਣਾ ਕਿਲ੍ਹਾ, ਬਹੁਤ ਪੁਰਾਣਾ ਕਿਲ੍ਹਾ, ਬਹੁਤ ਪੁਰਾਣਾ।
ਇਹ ਹੋ ਇਹ ਲੱਗਦਾ ਮੈਨੂੰ।
ਉਹ ਆ ਉੱਪਰ, ਉਹ ਦੇਖੋ ਮੁਰਗੀ ਮੈਂ ਭਾਈ, ਉਹ ਰਿਹਾ ਉੱਪਰ, ਉਹ ਮੁਰਗੀ ਮੈਂ
ਆ ਉੱਪਰ ਦੇਖੋ ਕਿਧਰ। ਇੱਕ ਵਾਰ ਫੇਰ ਅਸੀਂ ਹਾਜ਼ਰ ਹਾਂ ਲਾਈਵ ਵੀਡੀਓ ਲੈ ਕੇ। ਇਹ ਰਾਜੇ ਮਹਾਰਾਜਿਆਂ ਦੇ ਕਿਲੇ ਟਾਈਮ ਦਾ ਕਿਲ੍ਹਾ ਲੱਗਦਾ। ਇਹ ਕੀ ਹੈ?
ਬੱਚੇ ਕਿੱਥੇ ਰਹਿੰਦੇ? ਕਾਂਗੜਾ ਵੀ ਮੁੰਡਾ
ਆ ਇਹਦਾ ਇਤਿਹਾਸ ਹੈ। ਅਹ ਬਸ ਕੁਝ ਹੈਗਾ ਆ, ਪੜ੍ਹ ਲਿਓ ਆਪੇ।
ਹੈਗਾ ਬਦਲੇ ਅੱਗੇ।
ਆਇਆ ਵੀ, ਓਏ ਹੋਏ, ਕਿਲ੍ਹਾ ਦੇਖੋ ਵੀ। ਆਇਆ
ਆ ਅਗਲਾ ਹੈ।
ਆਇਆ ਰਾਜੇ ਮਹਾਰਾਜਿਆਂ ਦੇ ਟਾਈਮ ਦੇ ਬਾਥਰੂਮ।
ਨਹੀਂ, ਇਹ ਕਿਲਾ ਨਹੀਂ ਭਾਈ। ਹਾਂ, ਇਹ ਸ਼ੌਚਾਲਿਆ ਨੇ।
ਆਹ ਦੇਖ, ਉਹ ਆ ਦੇਖ, ਆ ਕਿੰਨਾ ਪੁਰਾਣਾ, ਕਿੰਨਾ ਪੁਰਾਣਾ, ਇੱਕ ਹਜ਼ਾਰ ਸਾਲ ਪੁਰਾਣਾ।
ਇਹ ਉਹੀ ਆ ਨਾ ਜਿਹੜਾ ਹਜ਼ਾਰ ਸਾਲ ਪੁਰਾਣਾ, ਹਜ਼ਾਰ ਸਾਲ ਪੁਰਾਣਾ। ਜਾਂਚ ਪੜਤਾਲ ਹੁਣ ਜਾ ਰਿਹਾ।
ਬੋਹੜ ਦਾ ਦਰਖਤ, ਬੋਹੜ ਬੋਹੜ ਦਾ ਦਰਖਤ। ਹੂੰ ਉਹ ਪਤਾ ਨਹੀਂ ਕਿਹੜੀ ਚੀਜ਼ ਬਣਾਈ ਹੋਈ ਆ। ਇਹ ਇਹ ਸਜ਼ਾ ਸੁਜਾ ਦੇਣ ਨੂੰ ਤਾਂ ਨਹੀਂ ਹੈਗੀ ਕੋਈ?
ਅੱਛਾ ਨਹੀਂ ਭਾਈ, ਉਹ ਟੂਟੀਆਂ ਨੇ ਪਾਣੀ ਪੀਣ ਵਾਲੀਆਂ ਜਿਹੜੀਆਂ ਹੁੰਦੀਆਂ, ਉਹ ਨੇ ਟੂਟੀਆਂ ਪਾਣੀ ਪੀਣ ਵਾਲੀਆਂ, ਜਿਹੜੀਆਂ ਐ ਝੋਕੇ ਨਹੀਂ ਪੀਂਦੇ ਪਾਣੀ।
ਹੈ? ਮੈਂ ਅੱਛਾ, ਉਹ ਹੋ ਗਿਆ ਇੱਥੋਂ ਇਹ ਥੱਲੇ ਜਾਈ ਜਾਣਾ, ਹੋ ਗਿਆ ਤੇ ਥੱਲੇ ਜਾਈ ਜਾਣਾ।
ਦੀਪਕ ਨੂੰ ਬਿਠਾਓ, ਦੀਪਕ ਭਾਈ ਨੂੰ ਦੀਪਕ ਭਾਈ ਨੂੰ ਬੁਲਾਓ, ਇੱਧਰ ਬੁਲਾਓ।
ਆ ਦੇ, ਇਹ ਘੱਟੋ ਘੱਟ ਹਜ਼ਾਰ ਸਾਲ ਪੁਰਾਣਾ ਲੱਗਦਾ।
ਭਾਈ ਮੈਂ ਥੋੜੀ ਟੁੱਟੀ ਜਾਂਦੇ ਸੀ।
ਇਹ ਤੇ ਉਮਰ ਲਿਖੀ ਹੋਈ ਦਰਖਤ ਦਰਖਤ
ਉਮਰ ਨੇ ਪਰ ਇੱਥੇ ਕੋਈ ਕੋਈ ਨਾ ਕੋਈ ਭੂਤ ਨਹੀਂ ਹੋਣੀ। ਦੇਖੋ ਮੋਲੀ ਵਾਂਗ ਨੂੰ ਬੰਦਿਆ ਹੋਇਆ ਕੋਈ।
ਮੈਂ ਕਿਹਾ ਦਰਖਤ ਤੇ ਉਮਰ ਨਹੀਂ ਲਿਖੀ ਹੋਈ ਕਿਤੇ ਕਿੰਨੇ ਸਾਲ ਦਾ।
ਨਹੀਂ, ਤੁਸੀਂ ਮੂੰਹ ਥੋੜਾ ਕੈਮਰਾ ਉਧਰ ਨੂੰ ਕਰੋ, ਮੈਂ ਆਪ ਹੀ ਲਿਖ ਦਿੰਦਾ।
ਅੱਗੇ ਪਾਣੀ ਦਾ ਹੋਣਾ, ਪਾਣੀ ਪੀਣ ਵਾਸਤੇ।
ਹਾਂ।
ਕਿੱਥੇ ਦੀਪਕ ਭਾਈ, ਕਿੱਥੇ? ਅੱਗੇ ਉਹ ਅੱਗੇ ਚਲਾ ਗਿਆ ਮਿਊਜ਼ੀਅਮ ਦੇ ਅੰਦਰ।
ਰਣਜੀਤ ਸਿੰਘ ਦਵਾਰ, ਇਹ ਮੈਨੂੰ ਲੱਗਦਾ ਰਣ- ਰਣਜੀਤ ਸਿੰਘ ਦਾ ਹੈ, ਹਨਾ?
ਉਹ ਭਰਾਵਾ ਉਦਾਂ ਕਹਿੰਦਾ ਮੈਂ ਠੀਕ ਨਹੀਂ ਭਰਾਵਾ।
ਤਾਂ ਹੀ ਰਣਜੀਤ ਸਿੰਘ ਦਵਾਰ।
ਲੈ ਵੀ ਹੁਣ ਦਿਖਾ ਕਿੱਡੇ ਦਾ ਗੇਟ।
ਲੈ ਵੀ, ਹੂੰ ਇਹ ਰਣਜੀਤ ਸਿੰਘ ਦਾ ਲੱਗਦਾ ਮੈਨੂੰ ਇਹ, ਜਾਂ ਇਹਦਾ ਜਿਹੜਾ ਮਿਸਤਰੀ ਉਹ ਰਣਜੀਤ ਸਿੰਘ ਹੋਊ।
ਇਹ ਘੱਟੋ ਘੱਟ ਸੌ ਸਾਲ ਪੁਰਾਣੀ ਲੱਕੜ ਹੋਣੀ ਜਿਹਨਾਂ ਇਹ ਗੇਟ ਬਣਿਆ। ਆਹ ਦੇਖੋ ਰਣਜੀਤ ਸਿੰਘ ਗੇਟ,
ਜੀ ਦੁਆਰ
ਹਾਂ, ਦੇਖ ਲਿਆ, ਦੇਖ ਲਿਆ, ਦੇਖ ਲਿਆ।
ਆਹ ਦੇਖੋ, ਦਿਖਾਓ ਰਣਜੀਤ ਸਿੰਘ ਦਵਾਰ ਲਿਖਿਆ ਹੋਇਆ।
ਆ ਦੁਆਰ ਤੋੜ ਕੇ ਜਾ ਰਿਹਾ ਅੰਦਰ ਮੈਂ।
ਆ ਦਵਾਰ ਰਣ- ਦਵਾਰ ਤੋੜਦਾ ਮੁੰਡਾ।
ਆਉਣ ਲੱਗ ਗਈ।
ਇੰਨੀਆਂ ਬਾਰਿਸ਼ਾਂ ਦੇ ਵਿੱਚ ਵੀ ਆਈਆਂ, ਦੇਖ ਲਓ ਫੇਰ ਵੀ ਖੜਾ ਆ, ਕੁਛ ਨਹੀਂ ਹੋਇਆ।
ਹੂੰ ਦੀਵਾਰਾਂ ਪਰ ਲਿਖਣਾ ਨਾ ਹੈ।
ਦੀਵਾ ਦੀਵਾਰਾਂ ਹੈ ਕਿੱਥੇ ਇਹਦੀਆਂ? ਦਰਖਤ ਪੱਤਾ ਚੜਿਆ ਪਿਆ ਚਾਰੇ ਪਾਸੇ।
ਉਹ ਦੀਪੂ ਨਾਲ ਕੱਲਾ ਨਾ ਜਾ ਭਰਾਵਾ, ਤੇ ਤੂੰ ਦਿੰਦੇ ਆ।
ਉਹ ਯਾਰ ਫਿਰ ਕੰਪਲੇਂਟ ਲਿਖਾਣੀ ਪੈਣੀ, ਬੱਚਾ ਘੁੰਮ ਗਿਆ ਤੁਹਾਡਾ।
ਮੈਂ ਠੀਕ ਹੈ, ਬੱਚਾ ਸਾਡਾ ਬੁਲਾਵਾ।
ਸਾਰਾ ਰਿਕਾਰਡ ਹੋ ਰਿਹਾ।
ਇਹਦੇ ਇਹਦੇ ਇਹਦੇ
ਕੱਟ ਕੱਟ ਕੱਟ।
ਦੱਸਾਂ ਕਿ ਮੈਨੂੰ ਆਪ ਨੂੰ ਨਹੀਂ ਪਤਾ, ਤੇ ਆਪ ਪਹਿਲੀ ਵਾਰ ਆਇਆ।
ਬਾਅਦ ਚ ਆਪਾਂ ਨੂੰ ਪਤਾ ਨਾ, ਪਬਲਿਕ ਨੂੰ ਕੀ ਪਤਾ।
ਪਰ ਇਹ ਵੀ ਦੁਬਾਰਾ ਸਲਾਬ ਬਹੁਤ ਆ ਅਤੇ ਧਿਆਨ ਨਾਲ ਆਇਓ, ਪੈਰ ਫਿਸਲਦਾ ਆ। ਤੇ ਉਹ ਦੇਖੋ ਵਿਊ ਦੇਖੋ, ਮੈਂ ਕਹਿੰਦਾ ਬੰਦੇ ਦਾ ਜਾਣ ਦਾ ਦਿਲ ਹੀ ਨਹੀਂ ਕਰੂਗਾ ਘਰੇ।
ਘਰੇ।
ਹਾਂ, ਬਹੁਤ ਵਧੀਆ ਵੀ, ਬਹੁਤ ਵਧੀਆ।
ਇਹ ਵਾਲਾ ਹਿਸਾਬ
ਚੰਗਾ ਪੈਸਾ ਲਾਇਆ ਮੈਂ, ਮੈਂ ਰਾਜੇ ਮਹਾਰਾਜਾ ਨੇ।
ਆਪਣੇ ਵਾਸਤੇ ਲਾਇਆ ਉਹਨਾਂ ਨੇ, ਫਿਰ ਰਾਣੀਆਂ ਨਾਲ ਸੁਰੱਖਿਅਤ ਰਹਿਣ।
ਹਾਂ, ਬਹੁਤ ਆ ਵੀ। ਮਿਸਤਰੀ ਵੀ ਚੰਗੇ ਸੀ। ਮਿਸਤਰੀ ਦਾ ਪਤਾ ਕਰੋ ਕਿਹੜਾ।
ਕੌਣ ਬੋਲ ਰਿਹਾ ਹੈ? ਬੋਲ ਰਿਹਾ। ਆ ਜਾ, ਉਹ ਦਿਖਾਣਾ ਉਹ।
ਯਾਰ ਦੀਪੂ ਦੇਖੋ ਪਤਾ।
ਦੀਪੂ ਦੇਖਦਾ ਆ, ਇੱਥੋਂ ਆ ਗਈ। ਹਾਂ, ਹੂੰ, ਆ ਆ, ਓਏ ਹੋਏ, ਕੀ ਬਾਤ ਹੈ ਵੀ।
ਆ ਦੇਖੋ ਨਾ ਗੱਲਬਾਤ, ਨਾ ਗੱਲਬਾਤ।
ਨਦੀ ਵਗਦੀ ਪਈ ਆ, ਆਵਾਜ਼ ਤੁਹਾਨੂੰ ਆ ਰਹੀ ਹੋਣੀ ਹੈ ਪਾਣੀ ਦੀ। ਹਾਂ,
ਉੱਪਰੋਂ ਹੋਰ ਨਜ਼ਰ, ਉਹ ਉੱਪਰ ਨਾ ਉੱਪਰ ਹੋਰ ਨਜ਼ਰ ਆਏ।
ਹੈਂ ਕਿੱਥੋਂ?
ਉਹ ਦੇਖ।
ਅੱਛਾ ਅੱਛਾ, ਜੇ ਉੱਪਰ ਆਪਾਂ ਉੱਥੇ ਜਾਣਾ ਜੀ, ਅਜੇ ਉੱਪਰ ਜਾਣਾ ਹੈ।
ਹਾਂ, ਜੇ ਉੱਪਰ ਜਾਣਾ।
ਇਹ ਵਾਲਾ ਵਲੌਗ ਅਸੀਂ ਅਲੱਗ ਬਣਾਵਾਂਗੇ, ਇਹਦਾ ਬਾਕੀ ਇਹਨਾਂ ਜੁਆਇੰਟ ਨਹੀਂ ਕਰਨਾ, ਇਹ ਅਲੱਗ ਵਲੌਗ।
ਜਿਹੜਾ ਆਹ ਦੇਖ ਆਪਣਾ ਕੀ ਨਾਮ ਜਿਹੜਾ ਉਹ ਪਾਣੀ ਆਇਆ ਯਾਰ, ਇਹ ਕੀ ਹੈਗਾ ਵਾ, ਇੱਥੋਂ ਜਨਰਲ ਪੈਪ ਆਏ, ਉਹਦੇ ਵਿੱਚ ਪਾਣੀ ਦੇ ਵਿੱਚ ਪੈਪ ਪਾ ਕੇ ਇਹ ਪਾਈਪ ਜਿਹੜਾ ਪਾਣੀ ਹੈਗਾ ਵਾ ਉੱਪਰ ਪਿੰਡਾਂ ਨੂੰ ਸਪਲਾਈ ਹੋ ਰਿਹਾ ਹੈਗਾ। ਇਹ ਉੱਪਰ ਕਾਂਗੜਾ ਪਿੰਡ ਆ ਨਾ, ਉਹਨਾਂ ਨੂੰ ਸਪਲਾਈ ਹੋ ਰਿਹਾ ਵਾ, ਜਿਹਦਾ ਆਪਣਾ ਧਿਆਨ ਦੇ ਮੋਟਰਾਂ ਲਾ ਕੇ।
ਉੱਥੋਂ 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 ਖਿੱਚ ਕੇ।
ਆ ਜਿਹੜਾ ਆ ਬਣਾਇਆ ਵਾ ਜਿਹੜਾ।
ਹਾਂ, ਉਹਨਾਂ ਉਹ ਜਲ ਪਰਿਯੋਜਨਾ, ਘਰ ਘਰ ਪਾਣੀ ਪਰਿਯੋਜਨਾ।
ਹਾਂ, ਅੱਛਾ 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 ਅੱਛਾ, ਠੀਕ ਹੈ ਠੀਕ ਹੈ।
ਹੂੰ।
ਇਹ ਦਰਿਆ ਦਾ ਪਾਣੀ, ਉਹ ਉਹ ਵਾਟਰ ਟਰੀਟਮੈਂਟ ਲੱਗਿਆ ਹੋਇਆ, ਉੱਥੋਂ ਕਲੀਨ ਕਰਕੇ ਉਹਨੂੰ ਟਰੀਟ ਕਰਕੇ ਤੇ ਉਹ ਅੱਗੇ ਉੱਪਰ ਪਿੰਡ ਨੂੰ ਪਹੁੰਚਾਉਂਦੇ ਆ, ਆਹ ਵਾਲੇ ਪਿੰਡ ਨੂੰ, ਜਿਹੜਾ ਵੀ ਪਿੰਡ ਆ।
ਇੱਥੋਂ ਨਾ ਕਹਣਾ ਇੱਥੇ ਗਏ, ਉੱਥੇ ਉੱਥੇ ਗਿਆ ਬਸ।
ਹਾਂ, ਪਰ ਪਤਾ ਨਹੀਂ ਅੰਦਰ ਨੂੰ ਗਿਆ ਕੋਈ ਗੱਲ ਨਹੀਂ, ਬੰਦ ਹੋ ਗਿਆ।
ਪੇੜ ਬਹੁਤ ਆ ਨਾ, ਪੇੜ ਪੌਦੇ ਬਹੁਤ ਨੇ।
ਉਹ ਉੱਥੇ ਕਰਨਾ ਘੁੰਮਣਾ।
ਚਲੋ ਵੀ
ਉੱਥੇ ਕੋਲ ਬੰਦਾ ਘੁੰਮਦਾ ਵਾ ਜੀ ਕੋਲ ਗਈ।
ਹਾਂ,
ਆਹ ਇਹਦੀ ਦੀਵਾਰ, ਕਿਲੇ ਦੀ ਦੀਵਾਰ। ਰਾਜੇ ਮਹਾਰਾਜਾ ਨੇ ਕਿੰਨੀ ਸਿਕਿਉਰਿਟੀ ਕੀਤੀ ਹੋਈ ਸੀ ਪਹਿਲਾਂ ਟਾਈਮ। ਮਿਸਤਰੀ ਦੇਖ ਲਓ, ਕਿੰਨੇ ਸ਼ਾਨਦਾਰ ਮਿਸਤਰੀ ਹੋਣਗੇ ਅੱਜ ਕੱਲ ਦੇ।
ਅੱਗੇ ਹੋਏ ਦੁਬਾਰਾ ਬਣਾਈ।
ਆ ਗਿਆ ਗੇਟ।
ਅੰਧੇਰੀ ਹੰਡੇਲੀ।
ਅੰਧੇਰੀ ਹੰਡੇਲੀ ਦਰਵਾਜ਼ਾ, ਅੰਧੇਰੀ ਗੇਟ। ਅੰਧੇਰੇ ਗੇਟ ਤੇ ਲੈ ਕੇ ਚੱਲੇ ਆ। ਅੰਦਰ ਚਾਨਣ, ਨਾਮ ਦਾ ਹੀ ਅੰਧੇਰਾ ਆ, ਅੰਦਰ ਚਾਨਣ ਆ। ਨੋ ਐਂਟਰੀ, ਉਧਰਲੀ ਸਾਈਡ ਨੋ ਐਂਟਰੀ, ਉਧਰ ਆਪਾਂ ਨਹੀਂ ਜਾਣਾ। ਤੇ ਪੌੜੀਆਂ ਬਣੀਆਂ ਹੋਈਆਂ, ਤੇ ਪੌੜੀਆਂ ਤੋਂ ਲੈ ਕੇ ਚੱਲਦੇ ਆ।
ਦੇਖਿਆ ਜਾਵੇ ਰਾਜਾ ਉੱਪਰ ਖੜਾ ਹੋਵੇ ਜਿੰਨਾ ਜ਼ਿਆਦਾ ਨਾ ਜਿੰਨਾ ਉੱਪਰ ਬਣਿਆ ਉਸ ਤੋਂ ਅਸੀਂ ਨਹੀਂ ਲੜਦੇ।
ਹੂੰ ਹਾਂ, ਦੁਸ਼ਮਣ ਥੱਕ ਹੀ ਜਾਣਾ ਉੱਪਰ ਪਹੁੰਚਦਾ ਪਹੁੰਚਦਾ।
ਅਸੀਂ ਨਹੀਂ ਲੜਦੇ।
ਸਾਡੀ ਬੱਸ ਆ। ਉਹ ਪੈਰ ਤੇ ਪੈਰ ਸਲਿੱਪ ਹੁੰਦਾ, ਧਿਆਨ ਨਾਲ। ਜੈ ਮਾਤਾ ਦੀ।
ਜੈ ਮਾਤਾ ਦੀ।
ਜੈ ਮਹਾਰਾਸ਼ਟਰ। ਆ ਗਿਆ ਜੀ ਦਰਸ਼ਨੀ ਦਰਵਾਜ਼ਾ, ਤੁਹਾਨੂੰ ਦਰਸ਼ਨ ਕਰਾਵਾਂਗੇ।
ਦਰਸ਼ਨੀ ਦਰਵਾਜ਼ਾ ਜਿੰਨਾ ਜਿੰਦਾ ਚਲੋ ਅਸੀਂ ਨੀਚੇ ਹੀ ਆ। ਗੰਗਾ ਜੀ ਨਾ ਨਾ ਜਾ। ਉਹ ਜੇਲਾਂ ਵੀ ਉਹਨਾਂ ਦੀ ਪੁਰਾਣੇ ਟਾਈਮ ਦੀ ਮੈਨੂੰ ਲੱਗਦਾ।
ਹੂੰ ਆ ਸ਼ਾਇਦ ਜੇਲਾਂ ਹੋਣਗੀਆਂ ਸ਼ਾਇਦ।
ਆਹ ਦੇਖੋ
ਹੈਂ,
ਯਾਰ, ਇਧਰ ਆਓ ਜੀ।
ਜਾਂ ਕਮਰਾ ਹੋਣਾ ਹੈ, ਕਮਰੇ ਵੀ ਹੋ ਸਕਦੇ ਆ।
ਬੰਕਰ ਬੰਕਰ
ਛੱਤਾਂ ਉੱਡ ਗਈਆਂ, ਕਮਰੇ ਰਹਿ ਗਏ। ਹੂੰ ਬਾਹਲਾ ਡੇਂਜਰਸ ਜਿਹਾ।
ਫੜ ਵੀ ਸਕਦਾ ਬੰਦਾ। ਨਾ ਚੜ੍ਹਦਾ ਪਤਾ ਨਹੀਂ ਨਾ ਅਜੇ ਕੁਛ ਵੀ ਤੈਨੂੰ ਪਤਾ ਹੋਇਆ ਹਿਸਾਬ ਕਿਤਾਬ ਪਾਰ ਕੇ ਇੱਕ ਪਾ ਦੇਣਾ ਹੋਰ ਦੂਰ ਹੈ, ਦੂਰ ਹੈ, ਬੜਾ ਉੱਪਰ ਹੀ ਚੱਲਦੇ। ਹੁਣ ਅਸੀਂ ਪਹੁੰਚ ਗਏ ਕਾਂਗੜਾ।
ਇਹਦਾ ਤੇ ਬੰਦਾ ਹੀ ਠੀਕ ਆ ਉੱਥੇ? ਕਿੱਦਾਂ, ਠੀਕ ਆ ਉੱਥੇ? ਅੱਛਾ।
ਸੋ ਇਹ ਸੀਗਾ ਕਾਂਗੜਾ ਫੋਰਟ, ਕਾਂਗੜੇ ਦਾ ਸਭ ਤੋਂ ਮਸ਼ਹੂਰ ਕਿਲ੍ਹਾ ਜਿਹੜਾ ਕਿ ਕਾਂਗੜੇ 'ਚ ਹੈਗਾ ਆ। ਅਸੀਂ ਅਚਾਨਕ ਲੰਘਦੇ ਲੰਘਦੇ ਇੱਥੇ ਆ ਗਏ, ਪੂਰੀ ਵੀਡੀਓ ਤੁਹਾਨੂੰ ਪਾ ਦਿੱਤੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਕਮੈਂਟ ਕਰਿਓ, ਜ਼ਿਆਦਾ ਵਧੀਆ ਲੱਗੀ ਤਾਂ ਸ਼ੇਅਰ ਵੀ ਕਰ ਦਿਓ।